ਨੰਗਲ ਦੇ ਨਾਲ ਲੱਗਦੇ ਪਿੰਡ ਬ੍ਰਹਮਪੁਰ ਦੇ ਕੋਲ ਨੰਗਲ ਚੰਡੀਗੜ੍ਹ ਮੁੱਖ ਮਾਰਗ ਤੇ ਇੱਕ ਬੱਸ ਅਤੇ ਅਰਟਿਗਾ ਕਾਰ ਦੀ ਜ਼ਬਰਦਸਤ ਟੱਕਰ ਹੋ ਗਈ, ਜਿਸ 'ਚ ਕਾਰ 'ਚ ਸਵਾਰ 6 ਵਿਅਕਤੀਆਂ ਨੂੰ ਗੰਭੀਰ ਸੱਟਾਂ ਲੱਗੀਆਂ, ਜਿਹਦੇ ਵਿੱਚੋਂ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਬਾਕੀ ਪੰਜ ਗੰਭੀਰ ਰੂਪ 'ਚ ਜ਼ਖਮੀਆਂ ਨੂੰ ਪੁਲਿਸ ਅਤੇ ਐਂਬੂਲੈਂਸ ਦੀ ਮਦਦ ਦੇ ਨਾਲ ਨੰਗਲ ਦੇ ਸਿਵਲ ਹਸਪਤਾਲ 'ਚ ਪਹੁੰਚਾਇਆ ਗਿਆ, ਜਿੱਥੇ ਉਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਗਈ। ਪਰ ਗੰਭੀਰ ਰੂਪ 'ਚ ਜ਼ਖਮੀ ਹੋਏ ਇੱਕ 18 ਸਾਲ ਦੇ ਨੌਜਵਾਨ ਦੀ ਵੀ ਹਸਪਤਾਲ ਪਹੁੰਚ ਕੇ ਮੌਤ ਹੋ ਗਈ। ਬਾਕੀ ਵੀ ਜੋ ਗੰਭੀਰ ਰੂਪ 'ਚ ਜ਼ਖਮੀ ਸਨ, ਉਹਨਾਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਬੱਸ ਇੱਕ ਨਿੱਜੀ ਕੰਪਨੀ ਦੀ ਸੀ। ਜਦੋਂ ਇਹ ਟੱਕਰ ਹੋਈ ਤਾਂ ਬੱਸ 'ਚ ਸਵਾਰੀਆਂ ਜਿਨ੍ਹਾਂ ਨੂੰ ਕੋਈ ਵੀ ਸੱਟਾਂ ਨਹੀਂ ਲੱਗੀਆਂ। ਹਾਲਾਂਕਿ ਇਹ ਹਾਦਸਾ ਕਿਸ ਤਰ੍ਹਾਂ ਵਾਪਰਿਆ, ਇਹ ਜਾਂਚ ਦਾ ਵਿਸ਼ਾ ਹੈ। ਉੱਥੇ ਹੀ ਬੱਸ 'ਚ ਸਵਾਰ ਸਵਾਰੀਆਂ ਨੂੰ ਕਿਸੇ ਹੋਰ ਬੱਸ ਦੇ ਵਿੱਚ ਬਿਠਾ ਕੇ ਦਿੱਲੀ ਦੇ ਲਈ ਰਵਾਨਾ ਕਰ ਦਿੱਤਾ ਗਿਆ।
ਰਾਮਪੁਰ ਦੇ ਕੋਲ ਐਕਸੀਡੈਂਟ ਹੋਇਆ, ਕਿੰਨੇ ਬੰਦੇ ਆਏ ਸੀਗੇ, ਕਿਆ ਉਹਨਾਂ ਦੇ ਹਾਲਾਤ ਰਹੇ, ਜਰਾ ਦੇ ਦਿਓ ਜਾਣਕਾਰੀ।
ਛੇ ਬੰਦੇ ਆਏ ਸੀ ਜੀ, ਉਹ 'ਚੋਂ ਦੋ ਦੀ ਡੈਥ ਹੋ ਗਈ ਹੈ, ਇੱਕ ਦੀ ਜਸਟ ਆਂਦੇ ਹੀ ਹੋ ਗਈ ਤੇ ਇੱਕ ਜਿਹੜੇ ਪਹਿਲੇ ਡੈਡ ਹੀ ਆਏ ਸੀ ਸਾਡੇ ਕੋਲ। ਤੇ ਵਿੱਚ ਬਾਕੀ ਦੋ ਦੇ ਜਿਹੜੀਆਂ ਮਾਮੂਲੀ ਸੱਟਾਂ ਸੀ, ਉਹਨਾਂ ਨੂੰ ਫਿਰ ਵੀ ਜਿਹੜਾ ਆਈ ਓਪੀਨੀਅਨ ਲਈ ਭੇਜਿਆ ਗਿਆ ਚੰਡੀਗੜ੍ਹ, ਤੇ ਇੱਕ ਜਿਹੜਾ ਪੇਸ਼ੈਂਟ ਸੀਰੀਅਸ ਹੈ ਉਹਨੂੰ ਵੀ ਬੱਤੀ ਭੇਜਿਆ ਗਿਆ।
ਤੇ ਟੋਟਲ 6 ਸੀਗੇ, ਛੇਆਂ ਚੋਂ ਦੋ ਦੀ ਮੌਤ ਹੈ, ਚਾਰਾਂ ਨੂੰ ਰੈਫਰ ਕਰਤਾ।
ਚਾਰਾਂ ਨੂੰ ਰੈਫਰ।
ਇਹਨਾਂ ਦੇ ਨਾਮ ਸਰ ਹੈ ਕਿ ਤਾਂ ਦੇ ਦਿਓ।
ਹਾਂਜੀ, ਰਘੂਬੀਰ ਸਿੰਘ ਜੀ ਹੈਗੇ ਇੱਕ ਉਹਨਾਂ ਦੇ।
ਜਿਹਦੀ ਮੌਤ ਹੋਈ?
ਨਹੀਂ, ਨਹੀਂ।
ਅੱਛਾ।
ਮੌਤ ਜਿਨ੍ਹਾਂ ਦੀ ਹੋਈ ਹੈ ਉਹ ਹੈਗੇ ਆ ਸੁਮਨ ਵਾਈਫ ਆਫ ਰਜੇਸ਼, ਇਹ ਜਵਾਲੀ ਡਿਸਟ੍ਰਿਕਟ ਕਾਂਗੜਾ ਦੇ ਰਹਿਣ ਵਾਲੇ ਸੀ। ਤੇ ਇੱਕ ਹੈਗੇ ਆ ਵਾਸੂ, ਇਹ ਵੀ ਜਵਾਲੀ ਕਾਂਗੜਾ ਦੇ ਰਹਿਣ ਵਾਲੇ।
ਇਹ ਕਿੰਨੀ ਕੁ ਆਯੂ ਹੈ ਇਹਨਾਂ ਦੀ?
ਮੁੰਡੇ ਦੀ ਤਾਂ 18 ਸਾਲ ਸੀ। ਹਾਂ। ਤੇ ਜਿਹੜੇ ਦੂਸਰੇ ਲੇਡੀ ਸੀ ਡੈਥ ਜਿਨ੍ਹਾਂ ਦੀ ਹੋਈ, ਉਹਨਾਂ ਦੀ 50 ਸਾਲ ਸੀ।
ਇਹ ਜਿਹੜੇ ਡੈਥ ਹੋਈ ਹੈ, ਮਾਂ ਬੇਟਾ ਸੀ?
ਪਤਾ ਨਹੀਂ ਜੀ।
ਅੱਛਾ, ਇਹਦੀ ਜਾਣਕਾਰੀ ਨਹੀਂ। ਹਾਂਜੀ। ਜਿਹੜੇ ਜ਼ਖਮੀ ਉਹਦੇ ਨਾਮ ਦੇ ਦਿਓ।
ਜਿਹੜੇ ਜ਼ਖਮੀ ਆ, ਇੱਕ ਵਿੱਚੋਂ ਹੈਗੇ ਰਘੁਵੀਰ ਸਿੰਘ, ਇੱਕ ਹੈਗੇ ਰੰਜੂ ਬਾਲਾ, ਇੱਕ ਹੈਗੇ ਆ ਜੀ ਰਜੇਸ਼, ਇੱਕ ਵਰੁਣ ਜਰੇਵਾਲ। ਵਰੁਣ ਜਰੇਵਾਲ ਜਿਹੜੇ ਉਹ ਸੀਰੀਅਸ ਸੀ, ਹੈਡ ਇੰਜਰੀ ਹੋਏਗੀ ਇਹਨਾਂ ਦੇ, ਇਸ ਲਈ ਇਹਨਾਂ ਨੂੰ ਬੱਤੀ ਭੇਜਿਆ ਗਿਆ।
ਤੇ ਸਰ, ਇਹ ਕਿੱਥੇ ਦੇ ਨਿਵਾਸੀ ਸੀਗੇ, ਕੋਈ ਜਾਣਕਾਰੀ ਨਹੀਂ ਚੱਲੀ ਗਈ?
ਸਾਰੇ ਹੀ ਹਿਮਾਚਲ ਦੇ ਸੀ। ਰਘੁਬੀਰ ਸਿੰਘ ਔਰ ਰੰਜੂ ਬਾਲਾ ਜਿਹੜੇ ਹਸਬੈਂਡ ਵਾਈਫ ਸੀ, ਇਹ ਫਤਿਹਪੁਰ ਤੇ ਸੀ, ਫਤਿਹਪੁਰ ਤੋਂ ਧਨੇਟਾ ਪਿੰਡ ਦੇ ਵਿੱਚ ਦੇ ਸੀ। ਤੇ ਰਜੇਸ਼ ਜਿਹੜੇ ਇਹ ਹੈਗੇ, ਇਹ ਵੀ ਜਵਾਲੀ ਦੇ ਰਹਿਣ ਵਾਲੇ ਸੀ।
ਹਿਮਾਚਲ ਦੇ ਸੀ ਸਾਰੇ?
ਹਾਂਜੀ, ਸਾਰੇ ਹਿਮਾਚਲ ਦੇ ਸੀ।
ਇਹ ਸਾਰੇ ਗੱਡੀ ਸਵਾਰ ਸੀਗੇ, ਕੋਈ ਬੱਸ?
ਨਹੀਂ, ਬੱਸ ਵਾਲੇ ਕੋਈ ਵੈਸੇ ਆਇਆ ਨਹੀਂ ਪੇਸ਼ੈਂਟ।
ਪਹੁੰਚ ਕੇ ਦੇਖਿਆ ਜੀ, ਐਕਸੀਡੈਂਟ ਇੱਕ ਵੋਲਵੋ ਬੱਸ ਦਾ ਤੇ ਇੱਕ ਐਰਟੀਗਾ ਗੱਡੀ ਜਿਹੜੀ ਆ ਉਹ ਸਾਹਮਣੇ ਖੜੀ ਹੋਈ ਸੀ, ਐਕਸੀਡੈਂਟ ਹੋਇਆ। ਹਾਂ। ਗੱਡੀ ਵਿੱਚ ਕਾਫੀ ਤਿੰਨ ਜਵਾਨ ਜ਼ਖਮੀ ਰਹੇ। ਹਾਂ। ਇੱਕ ਦੀ ਮੌਕੇ ਤੇ ਡੈਥ ਹੋ ਗਈ, ਵੈਸੇ ਐਂਬੂਲੈਂਸ ਭੇਜ ਦਿੱਤਾ ਉਹਨਾਂ ਨੂੰ। ਹਾਂ। ਹਸਪੀਟਲ, ਸਿਵਲ ਹਸਪੀਟਲ ਨੰਗਲ।
ਕਿੰਨੇ ਬੰਦੇ ਸਵਾਰੀ ਸੀ ਗੱਡੀ 'ਚ, ਕਾਰ?
ਚਾਰ।
ਅੱਛਾ ਜੀ। ਹਾਂਜੀ। ਤੇ ਸਾਰਿਆਂ ਨੂੰ ਸੱਟਾਂ ਲੱਗੀਆਂ ਜੀ?
ਹਾਂਜੀ, ਹਾਂਜੀ।
ਬਾਕੀ ਬੱਸ ਵਾਲੀ ਸਵਾਰੀਆਂ?
ਹਾਂਜੀ, ਬੱਸ ਦੇ ਸਵਾਰੇ, ਇੱਕ ਡਰਾਈਵਰ ਫਰਾਰ ਹੈ।
ਜਿਹੜੀਆਂ ਸਵਾਰੀਆਂ ਹੁਣ ਉਹਨਾਂ ਨੂੰ ਕਿਸ ਹਿਸਾਬ ਨਾਲ ਭੇਜ ਰਹੇ ਹੋ ਤੁਸੀਂ?
ਉਹਨਾਂ ਨੂੰ ਦੇਖ ਰਹੇ ਉਹਨਾਂ ਦਾ ਸਮਾਨ
ਤੇ ਜਿਹੜੇ ਬੱਸ ਦੇ ਵਿੱਚ ਸਵਾਰੀਆਂ ਸੀਗੀਆਂ, ਬਿਲਕੁਲ ਸੁਰੱਖਿਅਤ ਹੈ? ਉਹਨਾਂ ਦੇ ਸੱਟ ਚੋਟ ਤਾਂ ਨਹੀਂ ਹੈ? ਹਰਪ੍ਰੀਤ।
ਹਰਦੀਪ।
ਬਿਲਕੁਲ ਸੜਕ ਸੁਰੱਖਿਆ।
ਹੋਇਆ ਹੈ ਤੇ ਕੀ ਸਮਝਦੇ ਹੋ?
ਇਹ ਜੋਲੀ ਬ੍ਰਹਮਪੁਰ ਪੈਂਦਾ ਜੀ ਜਗ੍ਹਾ ਦਾ ਨਾਮ, ਤੇ ਕਿਹੜਾ ਐਕਸੀਡੈਂਟ ਹੋਇਆ ਹੈ, ਬੱਸ ਤੁਹਾਡੇ ਸਾਹਮਣੇ ਹੀ ਹੈ ਤੇ ਇੱਕ ਆਰਟੀਗਾ ਗੱਡੀ ਹੈ। ਇਹਦੇ ਨਾਲ ਤੇ ਕਾਫੀ ਨੁਕਸਾਨ ਹੋਇਆ ਹੈ ਤੇ ਰੋਡ ਵੀ ਜਿਹੜਾ ਹੈਗਾ ਇਸ ਕਰਕੇ ਬਲੌਕ ਹੋ ਗਿਆ।
ਹਾਂਜੀ ਹਾਂਜੀ। ਠੀਕ।
ਤੇ ਪਤਾ ਲੱਗਿਆ ਕਿ ਇੱਕ ਲੇਡੀ ਦੀ ਡੈਥ ਹੋਈ ਹੈ। ਬਾਕੀ ਹਲੇ ਜਿਹੜਾ ਹੈਗਾ ਮੈਂ ਮੌਕੇ ਤੇ ਹੀ ਹੈ, ਐਗਜ਼ੈਕਟ ਨਹੀਂ ਪਤਾ ਕਿੰਨੇ ਬੰਦੇ ਇੰਜਰਡ ਹੋਏ ਨੇ। ਉਹ ਜਿਹੜੀ ਹੈਗੀ ਆਪਾਂ ਨੂੰ ਬਾਅਦ ਚ ਜਿਹੜੀ ਇਨਫੋਰਮੇਸ਼ਨ ਆਊਗੀ, ਉਹਦੇ ਆਧਾਰ ਤੇ ਪਤਾ ਲੱਗੂ।
ਸਰ, ਤੁਹਾਡੇ ਵੱਲੋਂ ਵੀ ਅਕਸਰ ਜਿਹੜੀ ਅਪੀਲ ਕੀਤੀ ਜਾਂਦੀ ਹੈ ਸਪੀਡ ਦੇ ਮਾਮਲੇ 'ਚ, ਕੀ ਕਹਿਣਾ ਚਾਹੋਗੇ?
ਹਾਂਜੀ। ਇਹ ਆ ਜੀ, ਦੇਖੋ, ਸਪੀਡ ਜਿਹੜੀ ਹੈਗੀ, ਰਫਤਾਰੀ ਐਕਸੀਡੈਂਟ ਦੇ ਕਾਰਨ ਹੈ ਤੇ ਐਕਸੀਡੈਂਟ ਨਾਲ ਮੌਤਾਂ ਦਾ ਜਿਹੜਾ ਹੈਗਾ ਸਿਲਸਿਲਾ ਜਿਹੜਾ ਹੈਗਾ ਬਹੁਤ ਜ਼ਿਆਦਾ ਹੁੰਦਾ ਰਹਿੰਦਾ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਤਾਂ ਇਸ ਲਈ ਮੇਰੀ ਇਹੀ ਅਪੀਲ ਹੈ, ਰਾਤ ਨੂੰ ਧਿਆਨ ਨਾਲ, ਕਾਹਲੀ ਦੀ ਬਜਾਏ ਆਰਾਮ ਨਾਲ ਜਿਹੜੀ ਟ੍ਰੈਫਿਕ ਮਤਲਬ ਗੱਡੀ ਚਲਾਈ ਜਾਵੇ।
ਸਰ, ਇਸ ਐਕਸੀਡੈਂਟ ਦਾ ਕਾਰਨ ਕੀ ਮੰਨਦੇ ਹੋ?
ਇਸ ਐਕਸੀਡੈਂਟ ਦਾ ਵੈਸੇ ਜਿਹੜੀ ਦਿਖ ਰਿਹਾ ਹੈ, ਜਿਹੜੀ ਨੇ ਰੋਂਗ ਸਾਈਡ ਜਾਂ ਓਵਰਟੇਕ ਲੱਗ ਰਿਹਾ ਕਰ ਰਿਹਾ ਜਿਹੜਾ ਬੱਸ ਵਾਲਾ ਹੈ, ਜਿਹਨੇ ਆਪਣੀ ਬੱਸ ਹੈ ਆਪਣੀ ਹਾਫ ਪੱਟੀ ਤੋਂ ਇੱਧਰ ਨੂੰ ਜਿਹੜੀ ਹੈਗੀ ਮੋੜੀ ਹੈ।
ਠੀਕ ਹੈ ਸਰ। ਹੋਇਆ ਹੈ ਤੇ ਕੀ ਕਿਹੜੀ ਕਿਹੜੀ ਗੱਡੀ ਦੇ ਵਿੱਚ, ਕਾਰਨ ਕੀ ਹੈ ਇਹਦਾ?
ਭਾਜੀ, ਜਦੋਂ ਆਪਾਂ, ਮੈਂ ਔਰ ਮੇਰਾ ਭਾਈ ਚੰਡੀਗੜ੍ਹ ਤੋਂ ਆ ਰਹੇ ਸੀਗੇ ਜੀ। ਜਦੋਂ ਆਪਾਂ ਬ੍ਰਹਮਪੁਰ ਪੁੱਜੇ ਆ ਜੀ ਆ ਕੇ, ਬ੍ਰਹਮਪੁਰ ਦੇ ਵਿੱਚ ਜਦੋਂ ਅਸੀਂ ਦੇਖਿਆ ਜਾਮ ਲੱਗਿਆ ਹੋਇਆ ਬਹੁਤ ਜ਼ਿਆਦਾ, ਜਾਮ ਬਹੁਤ ਜ਼ਿਆਦਾ ਲੱਗਿਆ ਸੀ।
ਚੱਲਦਾ ਪਿਆ।
ਅਸੀਂ ਦੇਖਿਆ ਆ ਕੇ ਵੀ ਕੋਈ ਕਾਰਨ ਨਾ ਹੋਵੇ। ਅਸੀਂ, ਮੈਂ ਔਰ ਮੇਰਾ ਭਾਈ ਸੈਣੀ ਸਾਹਿਬ, ਅਸੀਂ ਵਾਪਸ ਜਦੋਂ ਅੱਗੇ ਨੂੰ ਆਏ, ਥੋੜ੍ਹਾ ਅੱਗੇ ਜਾ ਕੇ ਨੰਗਲ ਵੱਲ ਨੂੰ ਜਦੋਂ ਪਹੁੰਚੇ ਤਾਂ ਇਹ ਉਦੋਂ ਗੱਡੀ ਇੱਕ ਵੱਜੀ ਹੋਈ ਸੀਗੀ, ਛੋਟੀ ਗੱਡੀ ਜੀ, ਫਰੈਸ਼ ਗੱਡੀ ਸੀ ਮੇਬੀ, ਕਿਹੜੀ ਸੀ ਜੀ, ਸਵਾਰੀਆਂ ਵਾਲੀ, ਉਹ ਵੱਜੀ ਬੱਸ ਦੇ ਵਿੱਚ ਵੱਜੀ ਸੀ।
ਹਾਂਜੀ। ਅੱਛਾ, ਹਾਂ ਹਾਂ। ਅੱਛਾ।
ਜਦੋਂ ਆਪਾਂ ਦੇਖੀ ਆ ਕੇ ਜੀ, ਤਾਂ ਉਦੋਂ ਮੌਜੂਦਾ ਹੋਏਗਾ ਜੀ, ਇੱਕ ਡਰਾਈਵਰ ਗੱਡੀ ਫਸਿਆ ਹੋਇਆ ਸੀਗਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਜਿਹੜੀ ਲੇਡੀ ਸੀਗੀ ਜੀ, ਇੱਕ ਲੇਡੀ ਪਿੱਛੇ ਬੈਠੀ ਸੀ,
ਹਾਂ। ਅੱਛਾ।
ਦੋ ਜਣੇ ਸੀਗੇ ਜੀ। ਡਰਾਈਵਰ ਵਿੱਚੋਂ ਠੀਕ ਨਿਕਲਿਆ ਜੀ, ਬਟ ਜਿਹੜੀ ਲੇਡੀ ਸੀਗੀ ਜੀ, ਉਹ ਮੈਨੂੰ ਲੱਗਦਾ ਕਿ ਚਲੋ ਬਾਕੀ ਰੱਬ ਜਾਣਦਾ ਜੀ, ਪਰ ਲੇਡੀ ਮੌਕੇ ਡੈਥ ਸੀਗੀ ਜੀ ਮੌਕੇ।
ਹਾਂ, ਠੀਕ ਹੈ, ਠੀਕ।
ਹਾਂਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਸੋ ਭਾਈ ਸਾਡੀ ਅਪੀਲ ਇਹੀ ਹੈ ਜੀ ਸੈਂਟਰ ਗੌਰਮੈਂਟ ਨੂੰ ਵੀ, ਜਿਹੜਾ ਰੋਡ ਆ ਜੀ ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਦਾ ਜੀ, ਇਹ ਖੂਨੀ ਰੋਡ ਬਣ ਚੁੱਕਿਆ ਜੀ।
ਪਿੱਛੇ ਲੈਟ ਹਾਂ,
ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਹਰ ਦੂਜੇ ਦਿਨ ਤੀਜੇ ਦਿਨ ਡੇਲੀ ਡੈਥ ਹੋ ਰਹੀ ਹੈ ਜੀ ਰੋਡ ਦੇ ਉੱਪਰ।
ਹਾਂ, ਆ ਜਾਓ ਅੱਗੇ ਨੂੰ, ਆ ਜਾਓ, ਅੱਗੇ ਨੂੰ ਆ ਜਾਓ। ਅੱਛਾ।
ਸੋ ਬੇਨਤੀ ਹੈ ਜੀ ਕਿ ਜਿਹੜਾ ਰੋਡ ਆ ਜੀ ਜਲਦੀ ਤੋਂ ਜਲਦੀ ਡਬਲ ਕੀਤਾ ਜਾਵੇ, ਨਹੀਂ ਤਾਂ ਹਰੇਕ ਦੇ ਪਰਿਵਾਰ ਉੱਜੜਨੇ ਜੀ, ਮਾਵਾਂ ਦੇ ਪੁੱਤ ਮਰਿਆ ਕਰਦੇ ਜੀ।
ਹਾਂ, ਠੀਕ ਹੈ,
ਠੀਕ ਹੈ ਜੀ। ਸੋ ਇਹ ਬੇਨਤੀ ਹੈ ਜੀ ਸਾਡੀ ਪ੍ਰਵਾਨ ਕੀਤੀ ਜਾਵੇ, ਸਾਡਾ ਇੰਨਾ ਕਹਿਣਾ।
ਠੀਕ ਹੈ ਭਾਜੀ।
हाँ, क्या नाम है?
बाकी कहाँ पे गए?
क्या नाम भैया?
मैं आदित्य।
हाँ जी, आदित्य, बताना कहाँ से आ रहे थे, कहाँ जा रहे थे?
धर्मशाला से आ रहे थे, मैं दिल्ली जा रहा था।
अच्छा जी, तो ये कैसे हुआ पता कुछ?
हम लोग सोए हुए थे अपने नसीब पे हम लोग।
अच्छा।
फैमिली घर पे है।
कोई बात नहीं, ऐसी नहीं, तो आप सुरक्षित है, आप ठीक है, इसमें दिक्कत ऐसी कोई।
ना ना, कोई बात नहीं।